ਜੋਤ, ਮੈਨੂੰ ਬੜਾ ਤਰਸ ਆਉਂਦਾ ਵਾ। ਲੋਕੀ ਇਸ ਵੇਲੇ ਨੂੰ ਏਸੀਆਂ 'ਚ ਬੈਠੇ ਆ, ਜਿੰਨੀ ਲੂ ਵਗਣ ਡਈ ਆ, ਤੇ ਮੈਂ ਤੈਨੂੰ ਇੱਥੇ ਪੱਖਾ ਵੀ ਨਹੀਂ ਲਾ ਕੇ ਦੇ ਸਕਦਾ।
ਮੇਰੀ ਗੱਲ ਸੁਣੋ, ਤੁਸੀਂ ਫਿਕਰ ਕਿਹੜੀ ਗੱਲ ਦਾ ਕਰਦੇ ਹੋ? ਵੇਖਿਓ, ਸਾਡੇ ਵੀ ਦਿਨ ਇਦਾਂ ਦੇ ਆਉਣੇ ਆ ਜਦੋਂ ਸਾਡੇ ਕੋਲ ਏਸੀ, ਪੱਖਾ, ਕੂਲਰ ਸਾਰਾ ਕੁਝ ਹੀ ਹੋਣਾ ਵਾ। ਇੰਨੀ ਫਿਕਰ ਨਾ ਕਰਿਆ ਕਰੋ।
ਦੀਦੀ, ਉਹਨਾਂ ਠਹਿਰ ਕੇ ਹੀ ਆਉਣਾ ਵਾ ਹਲੇ ਤੇ ਕੋਈ ਗੱਲ ਨਹੀਂ, ਨਾਲੇ ਬਣਿਆ ਹੀ ਆ ਸਭ ਕੁਝ ਤੇ ਉਹਨਾਂ ਖਾ ਹੀ ਲੈਣਾ ਉਹੀ।
ਰੁਪਿੰਦਰ, ਇਦਾਂ ਚੰਗੇ ਨੀ ਲੱਗੀਦਾ। ਉਹਨੇ ਕਹਿਣਾ ਮੈਂ ਹਫਤੇ ਬਾਅਦ ਆਇਆ ਤੇ ਮੈਨੂੰ ਫੇਰ ਉਹ ਚੀਜ਼ ਖਵਾਤੀ।
ਕੰਮ ਕਰ?
ਬਸ ਵਧੀਆ ਵਾ।
ਠੀਕ।
ਛੁੱਟੀ ਸੀ ਕੱਲ।
ਅੱਛਾ।
ਤੇ ਮੈਂ ਚੱਲ ਹੋ ਆਉਣਾ ਵਾ ਅੱਜ।
ਠੀਕ ਹੈ, ਠੀਕ ਹੈ।
ਆ ਤੇ ਕੱਲ ਸ਼ਾਮਾਂ ਜੀ ਨੂੰ ਚੱਲ ਜਾਂਗੇ। ਓਏ ਉੱਠ ਤਾਂ, ਤੂੰ ਤੇ ਲੰਮੇ ਪਈ ਆ।
ਆ ਗਏ ਤੁਸੀਂ?
ਮੈਨੂੰ ਤਾਂ ਅੱਧਾ ਘੰਟਾ ਹੋ ਗਿਆ ਇਹਨੂੰ।
ਲਵਲੀ, ਹੁਣ ਤੂੰ ਵੀ ਸਿਆਣਾ ਵਾ, ਉਹਨੇ ਆਪਣੇ ਘਰ ਹੀ ਆਉਣਾ, ਇਹ ਕਿਹੜਾ ਬਗਾਨਾ ਘਰ ਵਾ।
ਉਹ ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ, ਤੁਸੀਂ ਗੁੱਸਾ ਨਾ ਕਰਿਓ ਉਹਦੀ।